ਹਾਂ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਿਲਕੁਲ ਘੱਟ ਰੇਟ ਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਸੂਟ। ਜੋ ਵੀ ਸੂਟ ਤੁਹਾਨੂੰ ਪਸੰਦ ਹੋਏ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ। ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਅੱਜ ਆਪਾਂ ਇਹ ਤੁਹਾਨੂੰ ਥੋੜਾ ਆਫ ਦੇ ਰਹੇ ਹਾਂ ਸੂਟ। ਸੰਡੇ ਆਫ ਲਾਇਆ ਸੀਗਾ ਤਾਂ ਕਰਕੇ। ਇਹ ਹੈਗਾ ਜਿਹੜਾ ਸੂਟ ਪਹਿਲਾਂ ਆਪਣੇ ਕੋਲ ਹੈਗਾ, ਪ੍ਰਿੰਟ ਮੈਚਿੰਗ ਸੂਟ ਹੈ। ਇਹ ਪਿਓਰ ਕਾਟਨ ਦੇ ਵਿੱਚ ਸੂਟ ਹੈ, ਬਹੁਤ ਹੀ ਸੋਹਣਾ ਫੈਬਰਿਕ ਹੈ ਇਹਨਾਂ ਦਾ। ਇਸ ਤਰ੍ਹਾਂ ਦੀ ਸ਼ਰਟ ਆਊਗੀ, ਇਸ ਤਰ੍ਹਾਂ ਦੀ ਆਜੂਗੀ ਨਾਲ ਬਾਟਮ। ਸਾਰੇ ਸੂਟਾਂ ਦਾ ਅੱਜ ਵਾਲਿਆਂ ਦਾ ਪ੍ਰਾਈਸ ਬਿਲਕੁਲ ਹੀ ਘੱਟ ਹੈ, ਓਨਲੀ 350 ਰੁਪਏ ਦੇ ਵਿੱਚ ਸਾਰੇ ਸੂਟ ਮਿਲਣ ਜਾ ਰਹੇ। ਕੋਈ ਵੀ ਸੂਟ ਹੈ ਜਿਹੜਾ ਤੁਸੀਂ ਲੈ ਸਕਦੇ ਹੋ। ਇਸ ਤੋਂ ਅਗਲਾ ਹੈਗਾ ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ ਜੀ। ਸਾਰੇ ਸੂਟ ਪਿਓਰ ਕਾਟਨ ਦੇ ਵਿੱਚ ਰਹਿਣਗੇ। ਬਹੁਤ ਹੀ ਵਧੀਆ ਸੋਹਣਾ ਕੁਆਲਿਟੀ ਦਾ ਕੱਪੜਾ ਗਾ। ਇਸ ਤਰ੍ਹਾਂ ਦੇ ਨਾਲ ਆਜੂਗੀ ਬਾਟਮ, ਇਹ ਵੀ ਮੈਚਿੰਗ ਦੇ ਵਿੱਚ ਹੋਊਗਾ। ਕਲਰ ਇਹਦੇ ਵਿੱਚ ਇੱਕ ਦੋ ਹੋਰ ਵੀ ਮਿਲ ਜਾਣਗੇ। ਇਹਦੇ ਵਿੱਚ ਤਾਂ ਸਿੰਗਲ ਹੀ ਕਲਰ ਹੈਗਾ। ਉਹ ਵੀ ਸੂਟ ਪਸੰਦ ਹੋਏ, ਸਕਰੀਨਸ਼ਾਟ ਲੈ ਲਓ ਜੀ ਨਾਲ ਨਾਲ। ਓਨਲੀ 350 ਰੁਪਏ। ਇਸ ਤੋਂ ਅਗਲਾ ਹੈਗਾ ਜੀ ਇਸ ਤਰ੍ਹਾਂ ਦਾ। ਇਸ ਤਰ੍ਹਾਂ ਦੀ ਆ ਜੂਗੀ ਇਸਦੀ ਸ਼ਰਟ ਦੀ ਪ੍ਰਿੰਟਿੰਗ ਹੈ, ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ। ਇਸ ਦੇ ਨਾਲ ਆ ਜੂਗੀ ਇਸ ਤਰ੍ਹਾਂ ਦੀ ਬਾਟਮ। ਇਹ ਹੈਗੀ ਹੈ ਇਸ ਦੇ ਨਾਲ ਬਾਟਮ। ਬਹੁਤ ਹੀ ਸੋਹਣੇ ਸੂਟ ਨੇ ਜੀ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਸਾਰੇ ਸਕਰੀਨਸ਼ਾਟ ਲੈ ਲੈ ਕੇ ਆਪਣੇ ਆਪਣੇ ਸੂਟ ਜਿਹੜੇ ਬੁੱਕ ਕਰ ਸਕਦੇ ਹੋ। ਇਸ ਤਰ੍ਹਾਂ ਦਾ ਹੈਗਾ ਸੂਟ। ਇਸ ਤੋਂ ਅਗਲਾ ਹੈਗਾ ਇਸ ਤਰ੍ਹਾਂ ਦਾ, ਇਹਦੀ ਵੀ ਇਸ ਤਰ੍ਹਾਂ ਦੀ ਆਜੂਗੀ ਪ੍ਰਿੰਟਿੰਗ ਇਸ ਤਰ੍ਹਾਂ। ਇਹ ਵੀ ਮੈਚਿੰਗ ਦੇ ਵਿੱਚ ਆਊਗਾ। ਸ਼ਰਟ ਦਾ ਕੱਪੜਾ ਬਹੁਤ ਹੀ ਪਿਆਰਾ ਸੌਫਟ ਕੱਪੜਾ ਜਿਹੜਾ ਇਹਨਾਂ ਦਾ ਹੈਗਾ। ਸ਼ਰਟਾਂ ਦਾ ਮੈਚਿੰਗ ਬਹੁਤ ਸੋਹਣੀ ਹੈ। ਇਸ ਤਰ੍ਹਾਂ ਦਾ ਇਹਦਾ ਪਿੰਕ ਜਿਹਾ ਕਲਰ ਹੈ ਇਸਦਾ। ਇਸ ਤਰ੍ਹਾਂ ਦਾ ਸੂਟ ਆਊਗਾ। 2.5-2.5 ਮੀਟਰ ਦੀ ਕੱਟ ਰਹੂਗੀ ਜੀ। ਜੋ ਵੀ ਸੂਟ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਲਈ ਜਾਇਓ ਜੀ। ਇੱਕ ਕਲਰ ਇਹਦੇ ਵਿੱਚ ਕੋਲ ਹੈਗਾ ਇਹ ਵਾਲਾ, ਇਹ ਪੀਲਾ ਕਲਰ, ਜ਼ਿਆਦਾ ਪੀਲਾ ਵੀ ਨਹੀਂ ਹੈਗਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਸਦਾ। ਇਸ ਤਰ੍ਹਾਂ ਦੀ ਸ਼ਰਟ ਹੈ ਇਹਦੀ। ਹੁਣ ਦੇ ਵਿੱਚ ਥੋੜਾ ਜਿਹਾ ਹੋ ਸਕਦਾ ਕਲਰ ਲਾਈਟ ਆਵੇ, ਵੈਸੇ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਹੈਗਾ ਜੀ ਸਲਵਾਰ ਦਾ ਕੱਪੜਾ। ਬਹੁਤ ਸੋਹਣੇ ਸੋਹਣੇ ਸੂਟ ਨੇ ਜੀ, ਪ੍ਰਾਈਜ਼ ਵੀ ਬਹੁਤ ਹੀ ਘੱਟ ਰੇਟ ਦੇ ਵਿੱਚ ਮਿਲ ਰਹੇ ਨੇ ਇਹ ਸੂਟ ਤੁਹਾਨੂੰ। ਜੋ ਵੀ ਸੂਟ ਤੁਹਾਨੂੰ ਪਸੰਦ ਆਏ, ਸਕਰੀਨਸ਼ਾਟ ਲਈ ਜਾਇਓ ਜੀ। ਓਨਲੀ 350 ਰੁਪਏ ਰੇਟ ਹੈ ਇਸਦਾ। ਤੇ ਅੱਗੇ ਇਸ ਤੋਂ ਅਗਲਾ ਸੂਟ ਜੀ, ਸ਼ਰਟ ਦੀ ਪ੍ਰਿੰਟਿੰਗ ਦੇਖ ਸਕਦੇ ਹੋ, ਮਹਿੰਦੀ ਜਿਹਾ ਕਲਰ ਹੈ ਇਸਦਾ। ਇਸ ਤਰ੍ਹਾਂ ਦੀ ਆਜੂਗੀ ਇਹਦੇ ਨਾਲ ਬਾਟਮ। ਪੰਜਾਬ, ਹਰਿਆਣਾ, ਚੰਡੀਗੜ੍ਹ ਦੀ ਸ਼ਿਪਿੰਗ ਜਿਹੜੀ ਫ੍ਰੀ ਰਹੂਗੀ ਜੀ। ਉਸ ਤੋਂ ਅੱਗੇ ਜਿਹੜੀ ਸ਼ਿਪਿੰਗ ਹੈ ਲੱਗਣੀ ਹੈ। ਬਹੁਤ ਸੋਹਣੇ ਕਾਟਨ ਦੇ ਘਰ ਪਾਉਣ ਵਾਲੇ ਸੂਟ ਬਹੁਤ ਸੋਹਣੇ ਨੇ। ਜਲਦੀ ਜਲਦੀ ਆਪਣੇ ਆਪਣੇ ਆਰਡਰ ਬੁੱਕ ਕਰ ਲਿਓ ਜੀ। ਇਸ ਤੋਂ ਅਗਲਾ ਹੈਗਾ ਆਲ ਓਵਰ ਸੂਟ। ਇਸ ਦੀ ਹੈਗੀ ਇਸ ਤਰ੍ਹਾਂ ਦੀ ਪ੍ਰਿੰਟਿੰਗ। ਇਹ ਆਪਣੇ ਕੋਲੇ ਆਲ ਓਵਰ ਸੂਟ ਹੈ ਇਸ ਤਰ੍ਹਾਂ ਦੀ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਸ ਦੀ। ਜਿਹੜੇ ਜਿਹੜੇ ਸੂਟ ਪਸੰਦ ਹੋਈ ਗਏ, ਨਾਲ ਨਾਲ ਸਕਰੀਨਸ਼ਾਟ ਲੈ ਲਓ। ਜਿਹਦੇ ਵਿੱਚ ਕਲਰ ਆਪਣੇ ਕੋਲ ਦੋ ਮਿਲ ਜਾਣਗੇ। ਇਹ ਕਲਰ ਹੈਗਾ ਇੱਕ ਇਹਦੇ ਕੋਲ ਵਿੱਚ ਆਪਣੇ ਕੋਲ ਹੈਗਾ ਫਿਰੋਜ਼ੀ ਕਲਰ ਇਸ ਤਰ੍ਹਾਂ ਦਾ। 5 ਮੀਟਰ ਕੱਪੜਾ ਰਹੂਗਾ ਜੀ ਪਿਓਰ ਕਾਟਨ ਦੇ ਵਿੱਚ।
ਰੇਟ ਬਿਲਕੁਲ ਹੀ ਘੱਟ ਹੈਗਾ। ਵੀਡੀਓ ਨੂੰ ਜਿਹੜਾ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਨਾਲ ਦੀ ਨਾਲ। ਇਸ ਤੋਂ ਅਗਲਾ ਹੈਗਾ ਇਸ ਤਰ੍ਹਾਂ ਦਾ। ਇਹਦੀ ਹੈਗੀ ਲਾਈਨਿੰਗ ਵਾਲੀ ਪ੍ਰਿੰਟਿੰਗ ਹੈ। ਫਰੋਕ ਵਗੈਰਾ ਬਹੁਤ ਸੋਹਣੀ ਬਣਦੀ ਹੈ ਇਸਦੀ, ਜੇ ਫਰੋਕ ਬਣਾਉਣੀ ਹੈ। ਇਸ ਤਰ੍ਹਾਂ ਦਾ ਬਹੁਤ ਸੋਹਣਾ ਇਹਦਾ ਵੀ ਕੱਪੜਾ, ਬਹੁਤ ਹੀ ਜ਼ਿਆਦਾ ਪਿਆਰਾ ਕੱਪੜਾ ਹੈਗਾ ਜਿਹੜਾ ਇਹਨਾਂ ਦਾ, ਸੌਫਟ ਕੱਪੜਾ ਹੋਊਗਾ। ਤੇ ਇਸ ਤੋਂ ਅਗਲਾ ਆਊਗਾ ਜੀ ਇਸ ਤਰ੍ਹਾਂ ਦਾ। ਇਸ ਦੀ ਪ੍ਰਿੰਟਿੰਗ, ਇਹ ਵੀ ਆਲ ਓਵਰ ਸੂਟ ਹੈਗਾ। ਇਸ ਤਰ੍ਹਾਂ ਦੀ ਆ ਜੂਗੀ ਇਹਦੀ ਪ੍ਰਿੰਟਿੰਗ। ਦੇਖ ਸਕਦੇ ਹੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ। ਬਹੁਤ ਹੀ ਸੋਹਣੇ ਸੌਫਟ ਕੱਪੜੇ ਆ ਜੀ, ਵਿਦਆਊਟ ਲਾਈਨਿੰਗ, ਜਿਵੇਂ ਮਰਜ਼ੀ ਤੁਸੀਂ ਘਰੇ ਪਾਉਣ ਨੂੰ, ਹੰਢਾਉਣ ਵਾਸਤੇ ਇਹਨਾਂ ਨੂੰ ਬਣਾ ਸਕਦੇ ਹੋ। ਓਨਲੀ 350 ਰੁਪਏ। ਇਸ ਤੋਂ ਅਗਲੀ ਪ੍ਰਿੰਟਿੰਗ ਹੈਗੀ ਇਸ ਤਰ੍ਹਾਂ ਦੀ। ਦੇਖ ਸਕਦੇ ਹੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ ਇਸ ਦੀ। ਇਸ ਤੋਂ ਅਗਲੀ ਆ ਜੂਗੀ ਜੀ ਇਸ ਤਰ੍ਹਾਂ ਦੀ। ਇਹ ਵੀ ਆਲ ਓਵਰ ਸੂਟ ਹੈਗਾ। ਇਹ ਆਪਣੇ ਕੋਲ ਹੈਗਾ ਜੀ ਲਿਲਨ ਕਾਟਨ ਦੇ ਵਿੱਚ। ਇਹ ਸੂਟ ਲਿਲਨ ਕਾਟਨ ਦੇ ਵਿੱਚ। ਰੇਟ ਅੱਜ ਵਾਲੇ ਸਾਰੇ ਸੂਟਾਂ ਦਾ ਸੇਮ ਰਹੂਗਾ। ਨੇਵੀ ਬਲੂ ਜਿਹਾ ਕਲਰ ਹੈ ਇਸਦਾ। ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ। ਸਾਰੇ ਸੂਟ ਜਿਹੜੇ ਹੈਗੇ ਆ 5-5 ਮੀਟਰ ਦੀ ਕੱਟ ਹੈ। ਇਹ ਹੈਗਾ ਇਸ ਤਰ੍ਹਾਂ ਦਾ ਬੇਬੀ ਪਿੰਕ ਕਲਰ ਹੈ ਇਸਦਾ। ਕਲਰ ਬਹੁਤ ਹੀ ਜ਼ਿਆਦਾ ਸੋਹਣੇ ਨੇ ਇਸ ਸੂਟਾਂ ਦੇ। ਜਿਹੜੇ ਜਿਹੜੇ ਸੂਟ ਤੁਹਾਨੂੰ ਪਸੰਦ ਹੋਏ, ਸਕਰੀਨਸ਼ਾਟ ਲਈ ਜਾਇਓ ਜੀ ਨਾਲ ਦੀ ਨਾਲ। 350 ਰੁਪਏ, ਸਿਰਫ 350 ਰੁਪਏ ਦੇ ਸੂਟ ਵੀ ਤੁਹਾਨੂੰ ਕਿਤੋਂ ਵੀ ਨਹੀਂ ਮਿਲਣੇ। ਇਸ ਦੇ ਨਾਲ ਜਿਹੜੀਆਂ ਵੀਡੀਓ ਆਪਣੀਆਂ ਹੁੰਦੀਆਂ ਨੇ ਡੇਲੀ ਤੁਹਾਡੇ ਕੋਲ ਆਉਂਦੀਆਂ ਰਹਿੰਦੀਆਂ ਨੇ, ਸਾਰੀਆਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚਲਦੀ ਚਲਦੀ ਵੀਡੀਓ ਨੂੰ ਇੱਕ ਵਾਰੀ ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ, ਇੱਕ ਸੋਹਣਾ ਕਮੈਂਟ ਜ਼ਰੂਰ ਕਰੋ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।